ਦੋਸਤੋ, ਅੱਜ ਭਾਰਤ ਦੀ ਆਰਮੀ ਵੱਲੋਂ ਇੱਕ ਬੜਾ ਵੱਡਾ ਖੁਲਾਸਾ ਕੀਤਾ ਗਿਆ, ਜਿਸ ਦੇ ਵਿੱਚ ਸਾਡੇ ਆਰਮੀ ਦੇ ਆਫੀਸਰ ਬੜੀ ਡਿਟੇਲ 'ਚ ਦੱਸ ਰਹੇ ਸਨ ਕਿ ਕਿਸ ਤਰ੍ਹਾਂ 8 ਤਰੀਕ ਦੀ ਤੜਕਸਾਰ, 8 ਮਈ ਤੜਕਸਾਰ ਸਵੇਰੇ ਪਾਕਿਸਤਾਨ ਵੱਲੋਂ ਬਹੁਤ ਗਿਣਤੀ ਦੇ ਵਿੱਚ, ਬਹੁਤ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਡਰੋਨ ਅਤੇ ਮਿਜ਼ਾਈਲਾਂ ਨਾਲ ਅਟੈਕ ਕੀਤਾ ਗਿਆ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਉੱਤੇ, ਔਰ ਉਹਨਾਂ ਦੇ ਅਟੈਕ ਦਾ ਕੇਂਦਰ ਸੀ ਸ਼੍ਰੀ ਹਰਿਮੰਦਰ ਸਾਹਿਬ। ਔਰ ਸਾਡੇ ਆਰਮੀ ਦੇ ਸਫਲ ਡਿਫੈਂਸ ਸਿਸਟਮ ਨੇ ਬਹੁਤ ਹੀ ਨਾਯਾਬ ਤਰੀਕੇ ਦੇ ਨਾਲ ਉਹਨਾਂ ਦੇ ਸਾਰੇ ਕੀਤੇ ਅਟੈਕਾਂ ਨੂੰ ਬਿਲਕੁਲ ਨਿਸਤੋ ਨਬੂਦ ਕਰਕੇ ਰੱਖ ਦਿੱਤਾ। ਪਰ ਦੋਸਤੋ, ਮੈਂ ਇੱਕ ਵੀਡੀਓ ਸਾਂਝੀ ਕਰ ਰਿਹਾ, ਇਸ ਤੋਂ ਬਾਅਦ ਆਪਾਂ ਗੱਲਬਾਤ ਜਾਰੀ ਰੱਖਾਂਗੇ।
8 मई की सुबह को अंधेरे में पाक ने अनुमान अनुसार ड्रोन और मिसाइल के जरिए से सभी सैन्य एवं सिविल ठिकानों पे और ख़ास तौर पे गोल्डन टेम्पल पे भारी तादाद से ड्रोन का हमला किया। क्योंकि हम इसके लिए तैयार थे, तो भारतीय सेना के आर्मी एयर डिफेंस के सतर्क और सशक्त योद्धाओं ने पाकिस्तान के नापाक इरादों को पूरी तरीके से ध्वस्त करते हुए ड्रोन और मिसाइल हमले को पूरी तरह से विफल कर दिया और हमने गोल्डन टेम्पल पे एक आंच भी नहीं आने दी।
ਦੋਸਤੋ, ਜਿਸ ਤਰ੍ਹਾਂ ਕਿ ਆਪਾਂ ਦੇਖਿਆ, ਸਾਡੇ ਆਰਮੀ ਦੇ ਅਫਸਰਾਂ ਨੇ ਬੜੀ ਡਿਟੇਲ 'ਚ ਇਹਦੇ ਬਾਰੇ ਸਾਨੂੰ ਜਾਣਕਾਰੀ ਦਿੱਤੀ ਹੈ। ਪਰ ਮੈਂ ਦੋਸਤੋ ਇੱਕ ਗੱਲ ਤੁਹਾਨੂੰ ਕਰਦਾ, ਕਹਿੰਦੇ ਦੁਸ਼ਮਣ ਬਾਤ ਕਰੇ ਅਨਹੋਣੀ। ਪਾਕਿਸਤਾਨ ਨੇ ਆਪਣੀ ਔਕਾਤ ਦਿਖਾਈ ਆ, ਪਰ ਸਾਡੀ ਆਰਮੀ ਨੇ ਉਹਨਾਂ ਦੇ ਨਾ ਕਾਬਲੇ ਬਰਦਾਸ਼ਤ ਜਿਹੜਾ ਤਰੀਕਾ ਸੀਗਾ, ਉਹਨੂੰ ਨਿਸਤੋ ਨਬੂਦ ਕਰਕੇ ਰੱਖ ਦਿੱਤਾ। ਬਟ ਇੱਕ ਸਮੇਂ ਉਹ ਵੀ ਸਰਕਾਰ ਸੀ ਜਿੱਦਣ ਸਾਡੀ ਇਸੇ ਹੀ ਸ਼ਾਨ ਮੱਤੇ ਵਾਲੀ, ਮਾਣ ਮੱਤੇ ਵਾਲੀ ਆਰਮੀ ਦੇ ਉੱਤੇ ਦਾਗ ਲਵਾ ਕੇ ਰੱਖ ਦਿੱਤਾ ਸੀ ਇੱਕ ਸਰਕਾਰ ਨੇ, ਜਦੋਂ ਹਰਮੰਦਰ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਕਰਵਾਇਆ ਸੀਗਾ। ਇੱਕ ਉਹ ਸਰਕਾਰ ਸੀ ਜਿਹੜੀ ਕਹਿੰਦੀ ਸੀ, "जब बड़ा पेड़ गिरता है तो धरती हिलती है।" ਤੇ ਦੋਸਤੋ, ਅੱਜ ਸ਼੍ਰੀ ਨਰਿੰਦਰ ਮੋਦੀ ਦੀ ਅਗਵਾਈ ਦੇ ਵਿੱਚ ਦੇਸ਼ ਦੀ ਆਰਮੀ ਨੇ ਪਾਕਿਸਤਾਨ ਵੱਲੋਂ, ਸਾਡੇ ਦੁਸ਼ਮਣ ਮੁਲਕ ਵੱਲੋਂ ਕੀਤੇ ਗਏ ਨਾਕਾਬਲੇ ਬਰਦਾਸ਼ਤ ਸ਼੍ਰੀ ਹਰਮੰਦਰ ਸਾਹਿਬ ਤੇ ਕੀਤੇ ਗਏ ਹਮਲੇ ਨੂੰ ਨਿਸਤੋ ਨਬੂਦ ਕਰਕੇ ਰੱਖ ਦਿੱਤਾ। ਮੈਂ ਮੋਦੀ ਸਾਹਿਬ ਦਾ ਵੀ ਧੰਨਵਾਦ ਕਰਦਾ ਤੇ ਸਭ ਤੋਂ ਵੱਧ ਧੰਨਵਾਦ ਕਰਦਾ ਸਾਡੀ ਆਰਮੀ ਦਾ, ਸਾਡੇ ਡਿਫੈਂਸ ਸਿਸਟਮ ਦਾ ਤੇ ਸਾਡੀ ਮੌਜੂਦਾ ਸਰਕਾਰ ਦਾ, ਜਿਨ੍ਹਾਂ ਨੇ ਐਡਾ ਵਧੀਆ ਸਾਨੂੰ ਡਿਫੈਂਸ ਸਿਸਟਮ ਦਿੱਤਾ ਕਿ ਸਾਡੀ ਜਾਨ ਮਾਲ ਦੀ ਰਾਖੀ ਅੱਜ ਸਾਡੀ ਭਾਰਤ ਸਰਕਾਰ ਕਰ ਰਹੀ ਆ ਤੇ ਅਸੀਂ ਆਰਾਮ ਨਾਲ ਆਪਣੇ ਘਰਾਂ 'ਚ ਸੌ ਰਹੇ ਹਾਂ। ਮੈਂ ਇੱਕ ਵਾਰ ਫਿਰ ਤੋਂ ਆਪਣੀ ਆਰਮੀ ਨੂੰ ਸਲੂਟ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।